ਮਲੇਰਕੋਟਲਾ ਦੇ ਇੱਕ ਨਿੱਜੀ ਪ੍ਰਾਈਵੇਟ ਹਸਪਤਾਲ 'ਚ ਇਲਾਜ ਦੌਰਾਨ ਮਹਿਲਾ ਦੀ ਹੋਈ ਮੌਤ। ਮਲੇਰਕੋਟਲਾ ਧੂਰੀ ਰੋਡ ਤੇ ਖੋਖਰ ਮਾਰਕੀਟ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਇੱਕ ਝਮਟ ਪਿੰਡ ਦੀ ਰਹਿਣ ਵਾਲੀ ਔਰਤ ਗੁਰ ਕੁਲਦੀਪ ਕੌਰ ਦਾ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਵੱਲੋਂ ਡਾਕਟਰਾਂ ਦੀ ਅਣਗਹਿਲੀ ਦੇ ਆਰੋਪ ਲਗਾਏ ਗਏ। ਹਸਪਤਾਲ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਮ੍ਰਿਤਕਾ ਕੁਲਦੀਪ ਕੌਰ ਦੇ ਪਤੀ ਤਰਸੇਮ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਦੇ ਪਿੱਤੇ ਵਿੱਚ ਪੱਥਰੀ ਦੇ ਆਪਰੇਸ਼ਨ ਸੀ, ਇਸ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਪਰੇਸ਼ਨ ਤੋਂ ਬਾਅਦ ਉਸ ਦੀ ਪਤਨੀ ਦੀ ਹਾਲਤ ਖਰਾਬ ਹੋ ਗਈ, ਜਿਸ ਤੋਂ ਬਾਅਦ ਚੱਲਦੇ ਡਾਕਟਰਾਂ ਵੱਲੋਂ ਉਸ ਨੂੰ ਰੈਫਰ ਕ ਪਟਿਆਲੇ ਹਸਪਤਾਲ ਵਿੱਚ ਕਰ ਦਿੱਤਾ। ਜਦੋਂ ਪਰਿਵਾਰ ਨੇ ਕੁਲਦੀਪ ਕੌਰ ਦੀ ਵਿਗੜੀ ਹਾਲਤ ਬਾਰੇ ਡਾਕਟਰਾਂ ਤੋਂ ਜਾਣਕਾਰੀ ਮੰਗੀ ਤਾਂ ਡਾਕਟਰਾਂ ਵੱਲੋਂ ਕੋਈ ਠੋਸ ਜਵਾਬ ਨਹੀਂ ਦਿੱਤਾ ਗਿਆ। ਕੁਲਦੀਪ ਕੌਰ ਦੀ ਮੌਤ ਤੋਂ ਬਾਅਦ ਮੌਕੇ ਤੇ ਇਕੱਠੇ ਲੋਕ ਪ੍ਰਾਈਵੇਟ ਹਸਪਤਾਲ ਦੇ ਡਾਕਟਰਾਂ ਦੀ ਅਣਗਹਿਲੀ ਦੇ ਆਰੋਪ ਲਗਾਏ ਗਏ। ਇਸ ਮੌਕੇ ਜੋਰਾ ਸਿੰਘ ਚੀਮਾ ਨੇ ਕਿਹਾ ਕਿ ਕੁਲਦੀਪ ਕੌਰ ਦੀ ਮੌਤ ਡਾਕਟਰਾਂ ਦੀ ਅਣਗਹਿਲੀ ਕਾਰਨ ਹੋਈ ਹੈ, ਜਦੋਂ ਕਿ ਪਰਿਵਾਰ ਵੱਲੋਂ ਮ੍ਰਿਤਕਾ ਦੇ ਇਲਾਜ ਲਈ ਸੱਠ ਹਜ਼ਾਰ ਰੁਪਏ ਵੀ ਡਾਕਟਰਾਂ ਵੱਲੋਂ ਜਮ੍ਹਾਂ ਕਰਵਾਏ ਗਏ। ਉਨ੍ਹਾਂ ਕਿਹਾ ਕਿ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਹਰ ਉਪਰਾਲੇ ਕਰਨਗੇ। ਮਲੇਰਕੋਟਲਾ ਥਾਣਾ ਸਿਟੀ ਦੇ ਪੁਲਿਸ ਮੌਕੇ ਤੇ ਪਹੁੰਚ ਕੇ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਪਰਿਵਾਰ ਨੂੰ ਆਪਣੇ ਬਿਆਨ ਦਰਜ ਕਰਵਾਉਣ ਲਈ ਕਿਹਾ। ਪੁਲਿਸ ਵੱਲੋਂ ਡਾਕਟਰਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਜੀ।
ਤੁਹਾਡੀ ਕੀ ਲੱਗਦੀ ਜਿਹੜੀ?
ਮੇਰੇ ਘਰ ਵਾਲੀ ਹੈ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਉਹਨੇ ਪਿੱਤੇ ਪਰ ਇਹਦੇ ਦਰਦ ਉੱਠਦਾ ਸੀਗਾ, ਅਸੀਂ ਇੱਥੇ ਆ ਕੇ ਦਾਖਲ ਕਰਾਈ, ਇਹਦੇ ਪਿੱਤੇ ਪਰ ਕਹਿੰਦੇ ਹੋਊਗਾ ਜੀ।
ਕਿਹ ਤਰੀਕ ਨੂੰ ਦਾਖਲ ਕਰਾਈ ਤੁਸੀਂ?
ਇਹ ਅਸੀਂ ਉਨੱਤੀ ਤਰੀਕ ਨੂੰ ਜੀ।
ਉਨੱਤੀ ਤਰੀਕ ਨੂੰ?
ਹਾਂ ਜੀ।
ਉਦੋਂ ਆਪਰੇਸ਼ਨ ਹੋ ਗਿਆ ਸੀ?
ਹਾਂ ਜੀ।
ਆਪਰੇਸ਼ਨ ਠੀਕ ਨਹੀਂ ਹੋਇਆ, ਕੀ ਹੋਇਆ?
ਪਰ ਠੀਕ ਸੀ ਜੀ, ਇਹਦਾ ਚਾਰ ਪੰਜ ਦਿਨ ਰੱਖੇ ਇੱਥੇ, ਅਸੀਂ ਦਵਾਈਆਂ ਬੂਟੀਆਂ ਦੇਈ ਗਿਆ, ਉਹਨਾਂ ਸੋਜ ਆ ਗਈ ਜੀ ਪਿੰਡੇ ਤੇ।
ਅੱਛਾ।
ਹਾਂ ਜੀ, ਸੋਜ ਹੋਣ ਕਾਰਨ ਇਹ ਕਹਿੰਦਾ ਵੀ ਚੱਲ ਕੋਈ ਨਹੀਂ, ਛੁੱਟੀ ਲੈ ਜਾਓ, ਜੇ ਕੋਈ ਘਰੇ ਵੀ ਥੋੜੀ ਬਹੁਤ ਸੋਜ ਉਤਰ ਜੀ ਦੇ- ਦਿਖਾ ਜਾਓ, ਨਹੀਂ ਠੀਕ ਆ।
ਕਿੰਨੇ ਦਿਨ ਛੁੱਟੀ ਦਿੱਤੀ ਹੈ ਤੁਹਾਨੂੰ ਜੀ?
ਹਾਂਜੀ।
ਛੁੱਟੀ ਕਿਹੜੇ ਦਿਨ ਦਿੱਤੀ ਹੈ?
ਕਿਹੜੇ ਦਿਨ ਛੁੱਟੀ ਦਿੱਤੀ ਹੈ?
ਕਿਹ ਤਰੀਕ?
ਕਿੰਨੇ ਦਿਨ ਰੱਖ ਕੇ ਛੁੱਟੀ ਦਿੱਤੀ ਹੈ?
ਸਾਨੂੰ ਪੰਜ ਦਿਨ ਰੱਖ ਕੇ ਛੁੱਟੀ ਦਿੱਤੀ ਹੈ ਜੀ।
ਠੀਕ ਹੈ, ਕੀ ਕਿਹਾ ਵੀ ਤੁਹਾਡਾ ਮਰੀਜ਼ ਠੀਕ ਹੈ?
ਹਾਂ ਜੀ।
ਤੇ ਅਹ, ਘਰੇ ਜਾ ਕੇ ਕੀ ਪ੍ਰੋਬਲਮ ਆਈ ਸੀ ਮਰੀਜ਼ ਨੂੰ?
ਫਿਰ ਉਸ ਤੋਂ ਬਾਅਦ ਕੀ ਹੋਇਆ?
ਘਰੇ ਜਾ ਕੇ ਸੋਜਾ ਚੜ ਗਿਆ ਜੀ, ਹੁਣ ਸੋਜਾ ਪੂਰਾ ਫਰੇਮਾ ਹੋ ਗਿਆ ਜੀ ਤੇ ਪੇਟ ਨੂੰ, ਹੁਣ ਸਾਹ ਨਹੀਂ ਆਉਂਦਾ ਆਇਆ।
ਤੁਸੀਂ ਅਹ, ਇੱਥੇ ਸੰਪਰਕ ਕੀਤਾ ਸੀ ਹਸਪੀਟਲ ਦੇ ਨਾਲ?
ਹਾਂ ਜੀ, ਦੁਬਾਰੇ ਫੇਰ ਲੈ ਕੇ ਆਏ ਇਹਨੂੰ ਉੱਥੇ।
ਤੁਹਾਡੇ ਤੋਂ ਕਿੰਨਾ ਕੁ ਚਾਰਜ ਕੀਤਾ ਗਿਆ ਸੀ ਆਪਰੇਸ਼ਨ ਕਰਨ ਦਾ?
ਪੈਸੇ ਜੀ ਸੱਠ ਹਜ਼ਾਰ ਰੁਪਏ ਲਿਆ ਜੀ ਇਹਨਾਂ ਨੇ।
ਕਿੱਥੇ ਦਾ ਆਪਰੇਸ਼ਨ ਦਾ?
ਪਿੱਤੇ ਦੀ ਪਿੱਤੇ ਦੀ ਪੱਥਰੀ ਕੱਢਣ ਦਾ ਸੱਠ ਹਜ਼ਾਰ ਰੁਪਏ।
ਹਾਂ ਜੀ। ਹਾਂ ਜੀ।
ਤੇ ਹੁਣ
ਇਹ ਦੁਬਾਰਾ ਕਿੰਨੇ ਦਿਨਾਂ ਬਾਅਦ ਲੈ ਕੇ ਆਏ ਫਿਰ?
ਦੁਬਾਰੇ ਪੰਜ ਦਿਨਾਂ ਬਾਅਦ ਫੇਰ ਸੱਦਿਆ ਸੀਗਾ ਜੀ, ਇਹ ਕਹਿੰਦੇ ਦੂਰਬੀਨ ਨਾਲ ਦੁਬਾਰੇ ਫੇਰ ਅਸੀਂ ਦੇਖਦੇ ਪ੍ਰਯੋਗ ਕਰਕੇ ਦੁਬਾਰੇ।
ਫਿਰ ਦੁਬਾਰਾ ਆਪਰੇਸ਼ਨ ਕਰਿਆ?
ਹਾਂ ਜੀ, ਦੁਬਾਰੇ ਫੇਰ ਕੀਤਾ ਸੀਗਾ ਜੀ।
ਅੱਛਾ।
ਟੋਟਲ ਕਿੰਨੇ ਆਪਰੇਸ਼ਨ ਕੀਤੇ ਆ ਜੀ?
ਟੋਟਲ ਇਹਨੇ ਦੋ ਆਪਰੇਸ਼ਨ ਕੀਤੇ ਨੇ।
ਤੇ ਉਸ ਤੋਂ ਬਾਅਦ ਮਰੀਜ਼ ਦੀ ਹਾਲਤ ਵਿਗੜ ਗਈ?
ਤੀਜਾ ਆਪਰੇਸ਼ਨ। ਹਾਂ ਜੀ, ਹਾਂ ਜੀ। ਇਹਨੇ ਫਿਰ ਉਹ ਕਹਿੰਦਾ ਵੀ ਐਂਬੂਲੈਂਸ ਨੇ ਆਪ ਮੰਗਾਈ ਹੈ ਜੀ, ਆਪ ਹੀ ਇਹ ਕਹਿੰਦਾ ਲੈ ਜਾਓ ਜਲਦੀ ਜਲਦੀ ਪਟਿਆਲੇ ਜੀ।
ਕਿੱਥੇ ਲੈ ਗਏ? ਅੱਛਾ।
ਪਟਿਆਲੇ ਦਾ ਪਰਚਾ ਕਰਾਤਾ ਜੀ।
ਕਦੋਂ ਪਟਿਆਲੇ ਗਏ?
ਹੈਂ ਜੀ।
ਪਟਿਆਲੇ ਕਿਹੜੇ ਦਿਨ ਗਏ?
ਪਟਿਆਲੇ ਅਸੀਂ ਗਏ ਸੀ ਉੱਨੀ ਤਰੀਕ ਨੂੰ, ਉੱਨੀ ਨੂੰ ਗਏ ਸੀ।
ਨਹੀਂ, ਉਨੱਤੀ ਨੂੰ ਤੁਸੀਂ ਪਹਿਲਾਂ ਲੈ
ਉਨੱਤੀ ਦਾ ਤੁਸੀਂ ਕਹਿੰਦੇ ਉਹ ਨਹੀਂ।
ਹੁਣ ਕਿਹ ਦਿਨ ਪਹਿਲਾਂ ਲੈ ਗਏ?
ਕੱਲ ਪਰਸੋਂ ਗਏ।
ਉੱਨੀ ਨੂੰ ਗਏ।
ਦੁਬਾਰੇ ਉੱਨੀ ਨੂੰ ਲੈ ਕੇ ਗਏ ਨੇ।
ਉੱਨੀ ਲੈ ਗਏ ਸੀਗੇ।
ਦੁਬਾਰੇ ਉੱਨੀ ਲੈ ਕੇ ਗਏ ਨੇ।
ਲੈ ਕੇ ਆਏ। ਅੱਛਾ, ਫਿਰ ਉਹ ਪਟਿਆਲਾ ਰੈਫਰ ਕਰਤਾ?
ਹਾਂ ਜੀ ਹਾਂ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਜੀ ਬਣਦੀ ਕਾਰਵਾਈ ਹੋਵੇ ਜੇ ਤਾਂ ਜਿਹੜੀ ਹੁੰਦੀ ਹੈ। ਮੈਂ ਤਾਂ ਬੱਚੀਆਂ ਨੇ ਤਿੰਨ।
ਅੱਛਾ, ਪਟਿਆਲਾ ਜਾ ਕੇ ਕੀ ਹੋਇਆ?
ਠੀਕ ਹੈ, ਉਹ ਹਜ਼ਾਰਵਾ ਫੈਲ ਗਿਆ ਇਹਦੇ ਅੰਦਰ।
ਅੱਛਾ।
ਹਾਂ ਜੀ।
ਉੱਥੇ ਡੈਥ ਹੋ ਗਈ ਉਹਦੀ?
ਹਾਂ, ਉੱਥੇ ਡੈਥ ਹੋਈ ਹੈ ਜੀ।
ਕਦੋਂ ਹੋਈ ਹੈ? ਅੱਜ ਕੱਲ?
ਹਾਂ, ਕੱਲ ਰਾਤ ਨੌ ਵਜੇ।
ਰਾਤ ਨੌ ਵਜੇ।
ਹਾਂ ਜੀ।
ਤੁਸੀਂ ਉੱਥੋਂ ਸਿੱਧਾ ਉਰੇ ਲੈ ਕੇ ਆਏ ਹੋ?
ਉੱਥੋਂ ਸਿੱਧਾ ਇੱਥੇ ਲੈ ਆਏ ਜੀ।
ਕੀ ਕਹਿੰਦੇ ਵੀ ਡਾਕਟਰ ਦੀ ਅਣਗਹਿਲੀ ਹੈ?
ਇਹ ਕਹਿੰਦੇ ਡਾਕਟਰ ਜੀ। ਹਾਂ ਜੀ।
ਜਿਹੜਾ ਬਾਈਪਾਸ ਪਾਇਆ ਸੀ, ਉਹ ਬੰਦ ਨਹੀਂ ਕੀਤਾ।
ਜਿਹੜਾ ਦੂਰੋਂ ਲੋਕ ਇੰਨੇ ਇਕੱਠੇ ਹੋਏ ਨੇ, ਕੀ ਚੱਕਰ ਹੈ?
ਮੈਨੂੰ ਹੁਣੀ ਟੈਲੀਫੋਨ ਗਿਆ ਸੀਗਾ ਕਿ ਬਈ ਜਿਹੜਾ ਗੁਰਮੁਖ ਹਸਪੀਟਲ ਹੈ, ਇੱਥੇ ਝਮਟ ਤੋਂ ਕੁਲਦੀਪ ਕੌਰ ਹੈ ਜਿਹੜੀ ਪਤਨੀ ਤਰਸੇਮ ਸਿੰਘ, ਉਹਨੂੰ ਇੱਥੇ ਕੁਝ ਦਿਨ ਪਹਿਲਾਂ ਪਿੱਤੇ ਦੀ ਪੱਥਰੀ ਵਾਸਤੇ ਦਾਖਲ ਕਰਵਾਇਆ ਗਿਆ ਸੀ, ਉਹਦੀ ਮੌਤ ਹੋ ਗਈ ਹੈ। ਤੇ ਜਦੋਂ ਮੈਂ ਇੱਥੇ ਆ ਕੇ ਹੁਣ ਦੇਖਿਆ ਤਾਂ ਇੱਥੋਂ ਇਹ ਪਤਾ ਚੱਲਿਆ ਕਿ ਵੀ ਜਿਹੜਾ ਇੱਥੇ ਦਾਖਲ ਕੀਤੇ ਗਏ, ਇੱਕ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ, ਇਹਨਾਂ ਦੇ ਅ, ਜਿਹੜੇ ਪ੍ਰਾਈਵੇਟ ਹਸਪੀਟਲ ਵਾਲੇ ਆ, ਇਹਨਾਂ ਦੇ ਏਜੰਟ ਹੁੰਦੇ ਆ। ਏਜੰਟ ਇਹ ਹੁੰਦੇ ਆ ਜਿਹੜੇ ਕੋਈ ਪਿੰਡਾਂ ਦੇ ਦਵਾਈ ਫਲਾਣੇ ਢਿਮਕਾ, ਉਹ ਜਿਹੜੇ ਕੋਈ ਦਵਾਈਆਂ ਵਾਲੇ ਜਾਂ ਅ, ਜਿਹੜੀ ਆਸ਼ਾ ਵਰਕਰ ਵਗੈਰਾ ਜਾਂ ਐਂਬੂਲੈਂਸਾਂ ਵਾਲੇ, ਕਿਉਂਕਿ ਇਹਨਾਂ ਦਾ ਏਜੰਟੀ ਕਰਕੇ ਇਹ ਜਿਹੜਾ ਪਿੰਡ ਝਮਟ ਪੈਂਦਾ, ਇਹਨਾਂ ਦੇ ਕੋਲੇ ਜਿਹੜੇ ਸਰ ਉੱਥੇ ਰਾੜਾ ਸਾਹਿਬ ਵੀ ਇੱਕ ਵਧੀਆ ਹਸਪੀਟਲ ਹੈ ਜਿਹਦੇ ਵਿੱਚ ਇਹ ਉਹ ਕਰ ਸਕਦੇ ਸੀਗੇ, ਪਰ ਇਹਨਾਂ ਦੇ ਕਿਸੇ ਨਾ ਕਿਸੇ ਜਰੀਏ ਇੱਥੇ ਲਿਆਂਦੇ ਗਏ ਤੇ ਇੱਥੇ ਇਹਨਾਂ ਤੋਂ ਆਪਣਾ ਜਿਹੜਾ ਸੀ ਪੈਸਾ ਵੀ ਭਰਵਾਇਆ ਗਿਆ। ਇੱਕ ਪਿੱਤੇ ਦੇ ਆਪਰੇਸ਼ਨ ਦਾ ਸੱਠ ਹਜ਼ਾਰ ਰੁਪਇਆ ਭਰਾਇਆ ਗਿਆ। ਜਦੋਂ ਹੁਣ ਸੁਣਨ ਦੇ ਵਿੱਚ ਗੱਲ ਆਈ ਹੈ, ਉਹ ਇਹ ਵੀ ਆਈ ਆ ਵੀ ਇਹਨਾਂ ਦਾ ਜਿਹੜਾ ਕਾਰਡ ਉਹ ਵੀ ਰੱਖਿਆ ਗਿਆ। ਹੁਣ ਇੱਥੇ ਜੋ ਜਿਹੜਾ ਉਹ ਆ, ਬ- ਜਿਹੜਾ ਚੱਲ ਸਰਕਾਰੀ ਕਾਰਡ ਚੱਲਦਾ, ਜਿਹੜੀ ਜਿਹੜੀ ਇਹ ਤੋਂ ਬਾਅਦ ਇਹ ਗੱਲ ਹੋਈ ਸੀ, ਜਿਹੜੀ ਹੁਣੀ ਮੇਰੇ ਸਾਹਮਣੇ ਆ ਪ੍ਰੈਸ ਦੇ ਸਾਹਮਣੇ ਉਹਦੇ ਘਰ ਵਾਲੇ ਨੇ ਗੱਲ ਕਹੀ ਹੈ, ਇਹ ਇੱਥੇ ਜਦੋਂ ਆਪਰੇਸ਼ਨ ਹੋਣ ਤੋਂ ਬਾਅਦ ਇਹਦੇ ਦਰਦ ਹੋਇਆ ਸੀ, ਸੋਜ ਆਈ ਹੋਈ ਸੀ। ਸੋਜ ਹੁੰਦੀ ਆਈ ਤੇ ਵੀ ਕਹਿੰਦੇ ਵੀ ਠੀਕ ਆ, ਘਰੇ ਲੈ ਜਾਓ। ਹੁਣ ਉਸ ਨੇ ਆਪ ਹੀ ਕਿਹਾ, ਜਦੋਂ ਇਹ ਘਰੇ ਲੈ ਗਏ, ਇੱਥੇ ਸੋਜ ਆਈ ਤੋਂ ਘਰੇ ਭੇਜਿਆ, ਤਾਂ ਉਦੋਂ ਡਾਕਟਰਾਂ ਦੀ ਅਣਗਹਿਲੀ ਹੈ। ਅਗਰ ਇੱਥੋਂ ਇਹ ਕੁਝ ਹੁੰਦਾ ਕਿ ਬਈ ਜਿਹੜਾ ਅਹ, ਇਹ ਠੀਕ ਸੀ, ਇੱਥੋਂ ਠੀਕ ਹੈ ਆ, ਇੱਥੋਂ ਠੀਕ ਹੈ, ਉੱਥੇ ਬਾਅਦ ਦੇ ਵਿੱਚ ਹੋਇਆ ਹੈ, ਉਹ ਮੰਨਿਆ ਜਾਂਦਾ ਵੀ ਦੁਬਾਰਾ ਉੱਠ ਖੜਿਆ। ਪਰ ਉਹ ਵੀ ਤਾਂ ਮੰਨਿਆ ਜਾਂਦਾ ਜੇ ਇਹਨੇ ਜਾ ਕੇ ਕੋਈ ਕੰਮ ਕੀਤਾ ਹੁੰਦਾ। ਜੇ ਕਿਤੇ ਇਹ ਮੰਜੇ ਤੇ ਪਈ ਤੇ ਹੁੰਦਾ ਤਾਂ ਵੀ ਇਹਨਾਂ ਦੀ ਗਲਤੀ ਆ। ਇਹ ਘਰੇ ਹੋਇਆ, ਇਹਦੀ ਗਲਤੀ ਆ। ਫਿਰ ਇੱਥੋਂ ਜਿਹੜੀ ਦੂਸਰੀ ਗੱਲ ਸਾਹਮਣੇ ਆਈ ਹੈ, ਇੱਥੋਂ ਦੂਸਰੇ ਆਪਰੇਸ਼ਨ ਕਰਾਉਣ ਤੋਂ ਬਾਅਦ ਚੱਲ ਉੱਥੇ ਭੇਜਿਆ। ਜੇ ਇੱਥੋਂ ਭੇਜਣਾ ਤੇ ਸਰਕਾਰੀ 'ਚ ਭੇਜਦੇ, ਰਜਿੰਦਰਾ ਵਿੱਚ ਭੇਜਦੇ, ਪ੍ਰਾਈਵੇਟ ਹਸਪੀਟਲ 'ਚ ਪਟਿਆਲੇ ਭੇਜਿਆ। ਬੰਦੇ ਵੀ ਇਹਨਾਂ ਦੇ ਹੀ ਗਏ। ਇਹਨਾਂ ਨੇ ਜੋ ਕੀਤਾ, ਇਹਦੇ ਵਿੱਚ ਇਹ ਪੂਰੀ ਗੱਲ ਅ, ਡਾਕਟਰ ਦੀ ਉਹ ਆ ਰਹੀ ਹੈ। ਇਹਨਾਂ ਦੇ ਸਬੂਤਾਂ ਦੇ ਯਾਰ, ਅ, ਪ੍ਰਤੱਖ ਸਾਹਮਣੇ ਇਹ ਹਸਪੀਟਲ ਦੀ ਗਲਤੀ ਆ ਰਹੀ ਹੈ। ਇਹਨੂੰ ਇਹ ਜਿਹੜਾ ਹੈ, ਇਹਨਾਂ ਦੇ ਜਿਹੜੇ ਅਣਗਹਿਲੀ ਨਾਲੇ ਬੱਚੇ ਦੀ ਡੈਥ ਹੋਈ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਧਰਨਾ ਗੁਜ਼ਾਰਾ ਕਰਨ ਦਾ ਕੋਈ ਪ੍ਰੋਗਰਾਮ?
ਹਰ ਚੀਜ਼ ਕਰਾਂਗੇ, ਅਗਰ ਇਹ ਸੈੱਟ ਨਾ ਹੋਇਆ ਤਾਂ ਫਿਰ ਸਭ ਕੁਝ ਕਰਾਂਗੇ ਜੀ। ਇਹਨੂੰ ਇਨਸਾਫ ਦਿਵਾਵਾਂਗੇ, ਗਰੀਬ ਆਦਮੀ ਨੂੰ ਇਨਸਾਫ। ਇਹ ਤੋਂ ਹਰੇਕ ਪੈਸੇ ਵੀ ਲੈ ਲਏ, ਬੰਦਾ ਵੀ ਗਿਆ ਔਰ ਕੁਦਰਤੀ ਗਿਆ, ਉਹ ਵੱਖਰੀ ਗੱਲ ਹੈ। ਪਰ ਇੱਥੋਂ ਇਹ ਅ, ਜੋ ਤਰਸੇਮ ਸਿੰਘ ਨੇ ਦੱਸਿਆ ਹੈ ਕਿ ਵੀ ਉਹਦੇ ਦ- ਸੋਜ ਆਈ ਹੋਈ ਸੀ, ਉਹਨੂੰ ਉਵੇਂ ਹੀ ਭੇਜਤਾ ਯਾਰ, ਇਹ ਤਾਂ ਗਲਤੀ ਹੈ ਨਾ। ਇਹ ਡਾਕਟਰਾਂ ਨੂੰ ਪਤਾ ਹੁੰਦਾ, ਜੇ ਆਪਰੇਸ਼ਨ ਕਰਨ ਵਾਲੇ ਨੂੰ, ਇੱਥੇ ਦਾਖਲ ਨੂੰ ਪਤਾ ਹੈ, ਤਾਂ ਇਹਨੂੰ ਕਿਉਂ ਕਿਉਂ ਕੀਤਾ ਜੀ ਇਹ?